ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ Arman Punjabi vlog ਤੇ ਬਹੁਤ ਬਹੁਤ ਸਵਾਗਤ ਹੈ। ਤੇ ਹੋਰ ਦੱਸੋ ਜੀ ਕਿੱਦਾਂ? ਅੱਜ ਆਪਾਂ ਆਏ ਹੋਏ ਹਾਂ ਖੇਤ। ਅੱਜ ਹੈਗੀ ਆ ਦਸਵੀਂ ਤੇ ਮਾਤਾ ਆਪਣੀ ਇੱਧਰ ਬਾਬਾ ਜੀ ਦੇ, ਸ਼ਹੀਦ ਬਾਬਾ ਜੀ ਦੇ ਮੱਥਾ ਟੇਕੀ ਜਾਂਦੀ ਹੈ ਤੇ ਜੋਤਾਂ ਲਾਈ ਜਾਂਦੀ ਹੈ। ਦੇਖ ਸਕਦੇ ਹੋ ਤੁਸੀਂ ਇੱਧਰ ਖੇਤਾਂ ਦੇ ਮਾਹੌਲ ਵੀ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਮੱਕ ਮੁੱਕ ਮੁੰਡਿਆਂ ਨੇ ਇੱਧਰ ਆਹ ਕੰਪਿਊਟਰ ਲਾ ਕਰਾ ਲਾਇਆ ਪਿਆ ਆਪਣਾ। ਇੱਧਰ ਸਾਹਮਣੇ ਹੈਗਾ ਖੇਤ ਤੇ ਦੇਖ ਸਕਦੇ ਹੋ ਖੇਤਾਂ ਦੇ ਮਾਹੌਲ ਜੀ। ਤੇ ਅੱਜ ਹੈਗੀ ਆ ਦਸਵੀਂ, ਅੱਜ ਆਹ ਸਾਰਾ ਆਪਣਾ ਖੇਤ ਹੈ ਜਿਹੜਾ ਮੈਂ ਦਿਖਾਈ ਨਾ ਤੁਹਾਨੂੰ। ਤੇ ਆਹ ਮੱਕ ਆ ਗਿਆ ਜੀ, ਮੱਕੀ ਜਿਹੜੀਆਂ ਛੱਲੀਆਂ ਹੁੰਦੀਆਂ ਜਿਹੜੀਆਂ, ਇਹ ਤੇ ਛੱਲੀਆਂ ਲੱਗਣਗੀਆਂ ਮਹੀਨੇ ਤੋਂ, ਬਸ ਮਹੀਨੇ ਕੁ ਤੱਕ ਲੱਗਣ ਲੱਗ ਜਾਣਗੀਆਂ। ਤੇ ਦੇਖ ਸਕਦੇ ਹੋ ਛੱਲੀਆਂ ਤੁਸੀਂ। ਤੇ ਅੱਜ ਆਪਾਂ ਜਾਵਾਂਗੇ ਤਾਜੋ ਜੀ, ਤੇ ਨਾਲ ਨਾਲ ਦੇਖੀ ਜਾਏ ਬਲੌਗ ਨੂੰ। ਤੇ ਜੀ ਤੁਹਾਨੂੰ ਸਾਰਾ ਗੁਰਦੁਆਰਾ ਦਿਖਾਵਾਂਗੇ ਆਪਾਂ, ਉੱਥੋਂ ਦੇ ਬਾਬਾ ਜੀ ਦੀ ਫੋਟੋ ਦਿਖਾਵਾਂਗੇ। ਉਹ ਉਹ ਸਾਹਮਣੇ ਆਪਣੀ ਮੋਟਰ ਆ ਗਈ ਜਿਹੜੀ ਹੁਣ ਮੈਂ ਦਿਖਾਈ ਹੈ ਤੁਹਾਨੂੰ, ਇਹ ਆਪਣੀ ਮੋਟਰ ਹੈ। ਬਸ ਬਸ ਪਾਣੀ ਛੱਡੋ, ਆਪਣੇ ਖੇਤ ਪਾਣੀ ਲੱਗ ਗਿਆ, ਕੋਈ ਐਡੀ ਵੱਡੀ ਗੱਲ ਨਹੀਂ। ਇੱਧਰ ਸੂਰਜ ਦਾਦਾ ਵੀ ਨਿਕਲਿਆ, ਸੱਤ ਵੱਜ ਗਏ ਮੈਨੂੰ ਲੱਗਦਾ। ਤੇ ਇੱਧਰ ਮਾਤਾ ਆਪਣੀ ਜੋਤ ਲਾਈ ਜਾਂਦੀ ਆ। ਤੇ ਇੱਧਰ ਕਣਕ ਕਣਕ ਪਾਤੀ ਮੰਮੀ ਨੇ, ਤੇ ਫਿਰ ਜਿਹੜਾ ਚੁੰਗੜਾ ਪਿਆ ਇਹਦੇ ਵਿੱਚ ਉਹ ਦੁੱਧ ਪਾ ਦੇਣਗੇ। ਤੇ ਤੁਸੀਂ ਖੇਤਾਂ ਦੇ ਇੱਧਰ ਮਾਹੌਲ ਦੇਖ ਸਕਦੇ ਹੋ, ਬਹੁਤ ਵਧੀਆ ਲੱਗਦਾ ਜੀ ਜਦੋਂ ਖੇਤ ਆਉਂਦੇ ਆਪਾਂ, ਠੰਡਾ ਠੰਡਾ ਜਦੋਂ ਮੋਟਰ ਚੱਲਦੀ ਆ ਨਾ ਨਾ ਠੰਡਾ ਠੰਡਾ ਪਾਣੀ ਨਿਕਲਦਾ, ਬਹੁਤ ਨਜ਼ਾਰਾ ਆਉਂਦਾ ਹੈਗਾ। ਦੇਖ ਸਕਦੇ ਹੋ ਵਿਊ ਵੀ ਬਹੁਤ ਵਧੀਆ ਲੱਗਦਾ ਜੀ ਆਪਾਂ ਨੂੰ ਖੇਤ ਦਾ। ਦੇਖ ਸਕਦੇ ਹੋ, ਸਾਨੂੰ ਆਪ ਹੀ ਪਤਾ ਲੱਗਦਾ ਹੈਗਾ ਖੇਤ ਦਾ ਵਿਊ ਬਹੁਤ ਵਧੀਆ ਲੱਗਦਾ। ਘਰੇ ਆ ਕੇ ਮਿਲਦੇ ਹਾਂ ਜੋ। ਹਾਂਜੀ, ਆਪਾਂ ਨੂੰ ਡੈਡੀ ਛੱਡਣ ਵਗ ਗਿਆ, ਮੈਂ ਮਾੜੀ ਮਾੜੀ ਕਲਿੱਪਾਂ ਲੈ ਲਈਆਂ ਇੱਥੋਂ। ਆਪਾਂ ਨੂੰ ਡੈਡੀ ਆਪਾਂ ਨੂੰ ਮਾਨਸਾ ਤਿੰਨ ਕੋਣੀ ਤੇ ਉਤਾਰ ਦੂਗਾ ਤੇ ਆਪਾਂ ਨੂੰ ਡੈਡੀ ਲੈ ਕੇ ਜਾ ਰਿਹਾ ਹੈਗਾ। ਆਪਾਂ ਪਰਨੇ ਪੁਰਨੇ ਬੰਨ੍ਹ ਲਏ ਸੀ, ਨਹਾ ਲਏ ਸੀ ਆਪਾਂ ਘਰੇ ਜਾਣ ਸਾਰ। ਮਾਤਾ ਵੀ ਦੇਖ ਸਕਦੇ ਹੋ ਬਹੁਤ ਖੁਸ਼ ਲੱਗ ਰਹੀ ਹੈ। ਸਵੇਰੇ ਸਵੇਰੇ ਆਪਾਂ ਤੁਰ ਪਏ ਸੀ, ਨਾਲ ਆਪਾਂ ਸਰੋਪਾ ਚੱਕ ਲਿਆ ਕਿਉਂਕਿ ਗਰਮੀ ਬਹੁਤ ਹੈ, ਮੁੜਕਾ ਮੁੜਕਾ ਆ ਜਾਂਦਾ, ਪੂੰਝਣਾ ਪੈਂਦਾ ਆਪਾਂ ਨੂੰ। ਤੇ ਆਪਾਂ ਤੁਹਾਨੂੰ ਮੂਸੇ ਦਾ ਘਰ ਵੀ ਦਿਖਾਵਾਂਗੇ ਅੱਗੇ ਜਾਂਦੇ ਜਾਂਦੇ, ਆ ਜਾਓ ਤੇ ਨਾਲ ਨਾਲ ਜੁੜੇ ਰਹੋ। ਆ ਜਾਓ, ਦਿਖਾਈਏ ਤੁਹਾਨੂੰ ਮੂਸੇ ਦਾ ਘਰ ਬਾਈ ਦਾ।
ਬਾਈ ਦੀ ਕੋਠੀ ਆ ਗਈ ਜੀ ਅੱਗੇ, ਦੇਖ ਸਕਦੇ ਹੋ ਤੁਸੀਂ।
ਇਹ ਆ ਗਈ ਬਾਈ ਦੀ ਕੋਠੀ।
ਆਹ ਘਰ ਵੀ ਡੈਡੀ ਮੂਸੇ ਵਾਲੇ ਨੇ ਖਰੀਦ ਲਿਆ ਵਾਲਾ।
ਹਾਂਜੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਇਹ ਆ ਬਾਈ ਨੇ ਘਰ ਲੈ ਲਿਆ ਵਾਲਾ ਤੇ ਆ ਬਾਈ ਦੀ ਕੋਠੀ ਹੈ, ਦੇਖ ਸਕਦੇ ਹੋ। ਸਿੱਧੂ ਮੂਸੇਵਾਲਾ ਆ ਭਾਈ ਆਪਣੇ ਪਿੰਡ ਦਾ ਇੱਕ ਪੁਲਿਸ ਵਾਲਾ ਜਿਹੜਾ ਬੈਠਾ ਸੀ ਪਰਲੀ ਸਾਈਡ, ਉਹ ਆਪਣੇ ਪਿੰਡ ਦਾ, ਦੇਖ ਸਕਦੇ ਹੋ।
ਆ
ਬਹੁਤ ਦੁੱਖ ਲੱਗਦਾ ਬਾਈ ਜਦੋਂ ਯਾਰ ਨਹੀਂ ਕਿਧਰੇ ਬਾਈ ਆਪਾਂ ਨੂੰ ਫੋਟੋਆਂ ਕਰਾਉਂਦਾ ਕਿਧਰੇ, ਹੁਣ ਕੱਲੀਆਂ ਕੋਠੀਆਂ ਸੁੰਨੀਆਂ ਰਹਿ ਜਾਂਦੀਆਂ।
ਅੱਗੇ ਰੋਡ ਆ ਗਿਆ ਜੀ, ਇੱਧਰ ਸਿੱਧਾ ਜਾ ਕੇ ਬਾਈ ਦੀ ਸਮਾਧ ਆ ਜੀ।
ਚਲੋ ਕੋਈ ਨਾ, ਬਾਈ ਦੀ ਪੀੜ੍ਹੀ ਵੀ ਅੱਗੇ ਵਧੀ। ਉਹ ਆ ਗਈ ਬਾਈ ਦੀ ਸਮਾਧ ਆ ਗਈ ਅੱਗੇ, ਦੇਖ ਸਕਦੇ ਹੋ ਤੁਸੀਂ। ਇਹ ਸਮਾਧ ਆ ਬਾਈ ਦੀ, ਤੁਸੀਂ ਦੇਖ ਸਕਦੇ ਹੋ। ਇੱਥੇ ਦਰਖਤਾਂ ਕਾਰਨ ਦਿਖ ਨਹੀਂ ਰਹੀ। ਇਹ ਤਿੰਨ ਕੋਨੀ ਆ ਗਈ ਮਾਨਸਾ ਦੀ, ਬਹੁਤ ਮਸ਼ਹੂਰ ਹੈ, ਜਿੱਥੋਂ ਮਰਜ਼ੀ ਪੁੱਛ ਸਕਦੇ ਹੋ। ਮਾਨਸਾ ਦੀ ਤਿੰਨ ਕੋਨੀਆਂ, ਬਹੁਤ ਰਸ਼ ਲੱਗ ਰਿਹਾ, ਦੇਖ ਸਕਦੇ ਹੋ ਮਿੱਤਰੋ, ਬਹੁਤ ਇਕੱਠ ਹੈ ਜੀ। ਕੋਈ ਲਾਈਟ ਫੋਲੋ ਕਰਦੇ ਨਹੀਂ, ਟ੍ਰੈਫਿਕ ਰੂਲ ਨਹੀਂ, ਬਹੁਤ ਗਰਮੀ ਹੈ ਜੀ। ਤੇ ਆਪਾਂ ਇੱਧਰ ਸਰੋਪੇ ਲੈ ਲਏ ਤੇ ਜੇ।
ਗੁਰੂ ਘਰ ਕੋਲੇ ਜੀ, ਉੱਥੇ ਗੁਰੂ ਘਰ ਕੋਲੇ ਉਤਾਰੂਗੇ ਬਸ। ਸੰਗਤਾਂ ਚੜੀ ਜਾਂਦੀਆਂ ਨੇ ਜਿਨ੍ਹਾਂ ਨੇ ਗੁਰੂ ਘਰ ਕੋਲੇ ਜਾਣਾ, ਸਪੈਸ਼ਲ ਗੁਰੂ ਘਰ ਨੂੰ ਲੱਗੀ ਹੋਈ ਹੈ ਇਹ।
ਦੇਖ ਸਕਦੇ ਹੋ। ਤੇ ਇੱਧਰ ਮੰਮੀ ਲੈ ਰਹੀ ਹੈ ਜੀ ਲੱਡੂਆਂ ਦੇ ਡੱਬੇ ਦੋ, ਅੱਧਾ ਅੱਧਾ ਕਿਲੋ ਵਾਲੇ, ਮੰਮੀ ਨੇ ਸੁੱਖੇ ਹੋਏ ਸੀ ਜੀ। ਤੇ ਦੇਖ ਸਕਦੇ ਹੋ ਤੁਸੀਂ। ਤੇ ਇੱਕ ਮੈਂ ਪਾਸ ਹੋ ਗਿਆ ਜੀ, ਉਹਦੇ ਖੁਸ਼ੀ 'ਚ ਮੰਮੀ ਨੇ ਲੱਡੂਆਂ ਦੇ ਡੱਬੇ ਸੁੱਖੇ ਹੋਏ ਸੀ ਮਾ ਬਾਬੇ ਕੋਲੇ, ਬਾਬਾ ਪੰਜਾਬ ਸਿੰਘ ਜੀ ਕੋਲੇ। ਤੇ ਐਂਟਰੀ ਹੈ ਗੇਟ ਦੀ, ਤੁਸੀਂ ਦੇਖ ਸਕਦੇ ਹੋ। ਇੱਧਰ ਬੱਸ ਆਪਾਂ ਨੂੰ ਉਤਾਰ ਕੇ ਜਾਂਦੀ ਹੁੰਦੀ ਹੈ, ਫਿਰ ਇੱਕ ਉੱਧਰੋਂ ਆਉਂਦੀ ਹੈ। ਤੇ ਬਹੁਤ ਇਕੱਠ ਹੈ ਜੀ, ਦੇਖ ਸਕਦੇ ਹੋ ਤੁਸੀਂ।
ਹਾਂਜੀ, ਆਪਾਂ ਹੁਣ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਇੱਥੋਂ ਆਪਾਂ ਲੱਡੂਆਂ ਦੇ ਡੱਬੇ ਲੈ ਲਏ, ਮੰਮੀ ਨੇ ਸੁੱਖੇ ਹੋਏ ਸੀ।
ਆਹ ਆਂਟੀ ਆਪਾਂ ਨੂੰ ਰੁਪਏ ਤੋੜ ਕੇ ਦਿੰਦੀ ਹੈ, ਰੁਪਏ ਨਹੀਂ ਕਿਸੇ ਕੋਲੇ, ਕਹਿੰਦੀ ਆਉਂਦੇ ਹੋਏ ਲੈ ਜਿਓ, ਪਰ ਆਪਾਂ ਨਹੀਂ। ਇਹ ਕਹਿੰਦੀ ਆਉਂਦੇ ਹੋਏ ਦੇ ਜਿਓ ਮੈਨੂੰ ਵੀਹ ਰੁਪਏ, ਪਰ ਅਸੀਂ ਐਵੇਂ ਨਹੀਂ ਕਈ ਵਾਰੀ ਉੱਧਰ ਹੀ ਪਰਲੀ ਸਾਈਡ 'ਤੇ ਵਗ ਜਾਂਦੇ ਫੇਰ ਜੀ।
ਤੇ ਕਿੱਲੀਆਂ ਵੀ ਚੜ੍ਹਦੀਆਂ ਨੇ ਇੱਥੇ, ਜਹਾਜ਼ ਵੀ ਚੜ੍ਹਦੇ ਆ ਜੇ ਕਿਸੇ ਨੇ ਬਾਹਰ ਜਾਣਾ ਗਾ।
ਨਾਲੇ ਜ਼ਰੂਰੀ ਹੈ ਬੰਦੇ ਨੂੰ ਉਹਦੀ ਤੁਰਤੀ ਦੋ ਉਹਦੇ ਰੁਪਏ ਜੀ।
ਇੱਧਰ ਉਹ ਬੀਬੀ ਜੀ ਆਪਾਂ ਨੂੰ ਰੁਪਏ ਤੋੜ ਕੇ ਦਿੰਦੇ ਆ। ਆਪਾਂ ਲੱਡੂ ਡੱਬੇ ਲਿੱਤੇ, ਰੁਪਏ ਵੱਧਦੇ ਸੀਗੇ।
ਤੇ ਬਹੁਤ ਭਾਰ ਸੀ ਮੰਮੀ ਦੇ ਝੋਲੇ 'ਚ, ਫਿਰ ਅੱਧੇ ਰਾਹ 'ਚ ਮੈਂ ਚੱਕ ਲਿਆ।
ਆਏ ਫਿਰ ਆਪਾਂ ਤੁਹਾਨੂੰ ਗੁਰਦੁਆਰੇ ਦਰਸ਼ਨ ਕਰਾਉਣੇ ਆ।
ਤੇ ਬਹੁਤ ਇਕੱਠ ਹੁੰਦਾ ਜੀ ਦਸਵੀਂ ਨੂੰ, ਆਈ ਦਸਵੀਂ ਨੂੰ ਬਹੁਤ ਇਕੱਠ ਹੁੰਦਾ ਜੀ ਇੱਥੇ, ਦੇਖ ਸਕਦੇ ਹੋ ਤੁਸੀਂ, ਦੇਖਣ ਨਹੀਂ ਪਤਾ ਲੱਗ ਜਾਂਦਾ, ਦੇਖ ਸਕਦੇ ਹੋ।
ਇਹ ਸਕਦੇ ਨੇ ਬਹੁਤ ਮੇਲਾ ਲੱਗਿਆ ਭਰਿਆ ਹੁੰਦਾ ਜੀ ਆਈ ਦਾ ਦਸਵੀਂ ਨੂੰ ਇੱਥੇ।
ਜੇਕਰ ਤੁਸੀਂ ਨੇੜੇ ਤੇੜੇ ਰਹਿੰਦੇ ਹੋ ਤਾਂ ਤੁਸੀਂ ਜ਼ਰੂਰ ਆਇਆ ਕਰੋ ਜੀ, ਤੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਸ਼ੇਅਰ ਜ਼ਰੂਰ ਕਰਿਆ ਕਰੋ। ਛੇਤੀ ਤੋਂ ਛੇਤੀ ਆਪਾਂ ਦੌੜ ਪੂਰੇ ਕਰ ਦਿਓ ਤੁਸੀਂ। ਮੈਨੂੰ ਤੁਹਾਡੇ 'ਤੇ ਬਹੁਤ ਪ੍ਰਾਊਡ ਹੈ ਜੀ, ਤੁਸੀਂ ਸਾਰੇ ਆਪਾਂ ਨੂੰ ਬਹੁਤ ਪਿਆਰ ਕਰਦੇ ਹੋ ਜੀ।
ਇਹ ਬਾਬਾ ਪੰਜਾਬ ਸਿੰਘ ਜੀ ਹੈ ਜੀ।
ਆਹ ਬਾਬਾ ਪੰਜਾਬ ਸਿੰਘ ਦੀ ਤਸਵੀਰ ਹੈ ਜੀ, ਦੇਖ ਸਕਦੇ ਹੋ। ਤੇ
ਇੱਥੇ ਪਹਿਲਾਂ ਤਲਾਬ ਹੁੰਦਾ ਸੀ ਜੀ, ਤਲਾਬ। ਇੱਥੇ ਫਿਰ ਸਕੂਲ ਬਣਾਤਾ ਜੀ ਬੱਚਿਆਂ ਦਾ। ਇਹ ਗੁਰਦੁਆਰਾ ਜੀ। ਜੋੜਾ ਕਰ ਰਹੇ ਇੱਧਰ।
ਇਹ ਗੁਰਦੁਆਰਾ ਸਾਹਿਬ ਦੀ ਐਂਟਰੀ ਹੈ ਜੀ, ਡੇਰੇ ਬਾਬਾ ਪੰਜਾਬ ਸਿੰਘ ਜੀ। ਆਹ ਦੇਖ ਸਕਦੇ ਹੋ ਤਾਜੋਕੇ, ਇਹ ਤਾਜੋਕੇ ਦੇ ਵਿੱਚ ਸਥਿਤ ਸਥਿਤ ਹੈ ਜੀ ਇਹ ਗੁਰਦੁਆਰਾ। ਸਾਹਮਣੇ ਦਰਬਾਰ ਸਾਹਿਬ ਆ ਗਿਆ ਜੀ, ਤੇ ਇੱਧਰ ਨਿਸ਼ਾਨ ਸਾਹਿਬ ਆ ਜੀ, ਤੇ ਇੱਕ ਇੱਥੇ ਬੇਰੀ ਹੈ ਜਿੱਥੇ ਕਿ ਮੱਥਾ ਟੇਕਦਾ ਉੱਥੇ। ਇੱਥੋਂ ਆਪਾਂ ਜਲ ਵੀ ਲੈ ਕੇ ਜਾ ਸਕਦੇ ਹਾਂ। ਤੇ ਇੱਥੇ ਆਪਾਂ ਹੁਣ ਆਟਾ ਪਾਉਂਦੇ ਤੇ ਲੱਡੂ ਹੁੰਦੇ ਆ ਜੀ। ਇੱਥੇ ਆਟਾ, ਘਿਓ, ਦੁੱਧ ਸਾਰਾ ਕੁਛ ਚੜ੍ਹਦਾ, ਜੋ ਵੀ ਤੁਸੀਂ ਚੜਾਉਣਾ ਹੈਗਾ, ਖੰਡ ਖੁੰਡ ਸਾਰਾ ਕੁਛ ਇੱਥੇ ਦੇਣਾ ਪੈਂਦਾ ਜੀ। ਆ ਦੇਖ ਸਕਦੇ ਹੋ ਦੁੱਧ ਬਹੁਤ ਸੰਗਤਾਂ ਲੈ ਕੇ ਆਉਂਦੀਆਂ ਨੇ। ਤੇ ਇੱਧਰ ਦੇਖ ਸਕਦੇ ਹੋ ਬਹੁਤ ਇਕੱਠ ਆ ਜੀ, ਦੇਖ ਸਕਦੇ ਹੋ ਲਾਈਨ 'ਚ ਲੱਗਣਾ ਪੈਂਦਾ ਹੈਗਾ। ਤੇ ਬਾਬਾ ਪੰਜਾਬ ਸਿੰਘ ਜੀ ਦੀ ਤਸਵੀਰ ਆ, ਤੁਸੀਂ ਦੇਖ ਸਕਦੇ ਹੋ ਜੀ, ਅੰਦਰ ਵੀ ਦੇਖ ਸਕਦੇ ਹੋ ਜੀ। ਇੱਥੇ ਪਹਿਲਾਂ ਮੱਥਾ ਟੇਕਦਾ ਸਾਰਿਆਂ ਨੂੰ ਪਹਿਲਾਂ ਹੀ, ਫਿਰ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਦਾ ਜੀ।
ਦੇਖ ਸਕਦੇ ਹੋ। ਤੇ ਆਪਾਂ ਨੂੰ ਬਹੁਤ ਸਾਲ ਹੋ ਗਏ ਇੱਥੇ ਇਹ ਗੁਰਦੁਆਰਾ ਸਾਹਿਬ ਵਿੱਚ ਆਉਂਦੇ ਨੇ। ਇਹ ਨਿਸ਼ਾਨ ਸਾਹਿਬ ਦੇਖ ਸਕਦੇ ਹੋ, ਨਾਲ ਸ਼ੇਰੇ ਬਣੇ ਪਏ ਜੀ। ਤੇ ਇਹ ਬੇਰੀ ਆ ਗਈ ਜੀ। ਤੇ ਇੱਥੇ ਵੀ ਨਿੰਮ ਬੰਨ੍ਹਦੇ ਆ, ਜਿਹਦੇ ਮੁੰਡਾ ਹੁੰਦਾ ਜੀ ਉਹ ਘਰ ਨਿੰਮ ਬੰਨ੍ਹ ਕੇ ਜਾਂਦਾ ਇੱਥੇ। ਤੇ ਦੇਖ ਸਕਦੇ ਹੋ ਤੁਸੀਂ ਨਾਲ ਨਾਲ। ਤੇ ਹੁਣ ਆਪਾਂ ਜਾਂਦੇ ਹਾਂ ਦਰਬਾਰ ਸਾਹਿਬ ਦੇ ਵਿੱਚ। ਦਰਬਾਰ ਸਾਹਿਬ ਦੇ ਵਿੱਚ ਜੀ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਵਾਹ ਜੀ ਵਾਹ। ਵੀ ਜਿਹੜਾ ਵੀ ਰਾਮਦਾਸ ਦੇ ਸਰੋਵਰ ਵਿੱਚ ਨਹਾਤਾ, ਜਿਹੜੇ ਵੀ ਉਹਦੇ ਪਾਪ ਹੁੰਦੇ ਆ, ਸਾਰੇ ਉਤਰ ਜਾਂਦੇ ਆ ਜੀ। ਤੇ ਇਹ ਦਰਬਾਰ ਸਾਹਿਬ ਆ ਗਿਆ ਜੀ, ਦਰਬਾਰ ਸਾਹਿਬ ਆ ਗਿਆ ਜੀ, ਦੇਖ ਸਕਦੇ ਹੋ।
ਇਹ ਦਰਬਾਰ ਸਾਹਿਬ ਹੈ ਜੀ, ਦੇਖ ਸਕਦੇ ਹੋ।
ਤੇ ਇੱਧਰਲੀ ਸਾਈਡ ਤੋਂ ਬਣਾਈ ਹੈ ਮੈਂ ਵੀਡੀਓ, ਦੇਖ ਸਕਦੇ ਹੋ ਤੁਸੀਂ। ਬਹੁਤ ਇਕੱਠ ਹੁੰਦਾ, ਬਹੁਤ ਆਪਾਂ ਨੂੰ ਤਾਂ ਬਹੁਤ ਹੀ ਆਪਾਂ ਨੂੰ ਜਦ ਦੇ ਜਾਣ ਲੱਗਿਆ ਕੋਈ ਨੁਕਸਾਨ ਨਹੀਂ ਹੋਇਆ ਆਪਾਂ ਨੂੰ, ਵਧੀਆ ਚੜ੍ਹਦੀ ਕਲਾ ਵਿੱਚ ਰਹਿਣ ਲੱਗੇ ਜੀ, ਦੇਖ ਸਕਦੇ ਹੋ। ਤੁਸੀਂ ਵੀ ਜ਼ਰੂਰ ਆਇਆ ਕਰੋ ਜੀ। ਤੇ ਤੁਸੀਂ ਜੇਕਰ ਗੁਰਦੁਆਰੇ ਘੱਟ ਜਾਂਦੇ ਹੋ, ਟਾਈਮ ਘੱਟ ਮਿਲਦਾ, ਤਾਂ ਮਹੀਨੇ ਵਿੱਚ ਤਿੰਨ ਚਾਰ ਵਾਰ ਤਾਂ ਜਾਣਾ ਬਹੁਤ ਜ਼ਰੂਰੀ ਹੈ ਜੀ। ਮਹਾਰਾਜ ਨੂੰ ਟੁੱਟਣਾ ਨਹੀਂ ਚਾਹੀਦਾ ਆਪਾਂ ਨੂੰ।
ਇੱਧਰ ਦੇਗ ਦੇਖੀ ਦਿੱਤੀ ਜਾਂਦੀ ਹੈ ਜੀ।
ਤੇ ਇੱਧਰ ਆਪਾਂ ਪ੍ਰਸ਼ਾਦ ਲੈਂਦੇ ਹਾਂ ਜੀ, ਲੱਡੂਆਂ ਦੇ ਪ੍ਰਸ਼ਾਦ ਜਿਹੜੇ ਲੋਕ ਚੜ੍ਹਾ ਕੇ ਦਿੰਦੇ ਆ, ਉਹ ਇੱਥੇ ਦਿੱਤੇ ਜਾਂਦੇ ਆ ਜੀ, ਦੇਖ ਸਕਦੇ ਹੋ। ਤੇ ਇੱਧਰ ਆਪਾਂ ਬਾਅਦ 'ਚ ਪ੍ਰਸ਼ਾਦਾ ਛਕਣ ਵਾਸਤੇ ਆ ਗਏ। ਅੰਮ੍ਰਿਤੀ ਬਣਦੀ ਹੈ ਤੇ ਇੱਥੇ ਖੀਰ ਬਹੁਤ ਸਵਾਦ ਹੁੰਦੀ ਹੈ ਜੀ, ਆਪਾਂ ਨੂੰ ਲੱਗਦਾ ਬਹੁਤ ਆਨੰਦ ਆਉਂਦਾ ਜੀ ਖਾਂਦੇ ਸਮੇਂ। ਤੇ ਇੱਧਰ ਬਾਬਿਆਂ ਦੀ ਤਸਵੀਰਾਂ ਲਾਈਆਂ ਪਈਆਂ ਤੇ ਅੰਮ੍ਰਿਤੀ ਬਹੁਤ ਸਵਾਦ ਲੱਗਦੀ ਹੈ ਮੈਨੂੰ ਜੀ, ਇੱਥੋਂ ਦੀ ਬੈਸਟ ਲੱਗਦੀ ਹੈ ਸਾਰਿਆਂ ਨਾਲੋਂ ਮੈਨੂੰ ਅੰਮ੍ਰਿਤੀ ਸਾਰਿਆਂ ਨਾਲੋਂ ਇੱਥੇ ਬੈਸਟ ਲੱਗਦੀ ਹੈ ਜੀ।
ਅੰਮ੍ਰਿਤ ਵੇਖਿਆ ਅਗਨਤ ਭਰੇ ਭੰਡਾਰ, ਅਗਨਤ ਭਰੇ ਭੰਡਾਰ, ਕੀ ਮੈਂ ਜਾਂਦੇ ਆ ਜੀ ਹੁਣ ਵਾਪਸੀ। ਜੋੜਾ ਘਰ ਚ ਜੋੜੇ ਲੈਣੇ ਆਪਾਂ, ਮਾਤਾ ਲੈਂਦੀ ਆ। ਪਿੰਡ ਵਾਲੀ ਬੱਸ 'ਚ ਬਹਿ ਚੁੱਕੇ ਹਾਂ ਜੀ। ਪਿੰਡ ਵਾਲੀ ਬੱਸ, ਪਿੰਡਾਂ ਵਾਲੀ ਬੱਸ।
ਨਾ ਐ ਥੋੜੀ ਹੁੰਦਾ, ਐ ਨਹੀਂ ਹੁੰਦਾ। ਬਾਹਰ ਨਹੀਂ ਦੇਖੀ ਹੁਣ ਤਾਂ ਪਤਾ ਨਹੀਂ ਕੀ ਹੋ ਗਿਆ, ਡੈਡ ਹੋ ਗਿਆ।
ਮਿੱਤਰ ਪਿਆਰਿਓ, ਤੇ ਹੁਣ ਆਪਾਂ ਆ ਗਏ ਸੀ ਤਾਜੋ ਤੋਂ, ਤੇ ਆਉਣ ਸਾਰ ਮੰਮੀ ਨੇ ਚੱਕ ਤੇ ਕੰਮ ਜੀ, ਦੇਖ ਸਕਦੇ ਹੋ ਇੱਧਰ ਤੁਸੀਂ। ਥੱਕੇ ਤੁਸੀਂ ਹੈਗੇ ਸੀ, ਤੁਸੀਂ ਆਉਣ ਸਾਰ ਕੰਮ ਚੱਕਤਾ।
ਆਈ ਕਰਨਾ ਪੈਂਦਾ।
ਤੇ ਇੱਧਰ ਕੱਪੜੇ ਕੁੱਪੜੇ ਆਪਣੀ ਮਾਤਾ ਨੇ ਸੁਕਾ ਤੇ ਜੀ ਸਾਰੇ, ਤੇ ਇੱਧਰ ਧੋਣ ਲੱਗ ਗਏ ਅੱਧੇ ਕੱਪੜੇ।
ਜਿਹੜੀਆਂ ਮਾਤਾ ਹੁੰਦੀਆਂ ਉਹਨਾਂ ਨੂੰ ਛੁੱਟੀ ਨਹੀਂ ਦਿੰਦਾ ਕੋਈ।
ਹਾਂ, ਤੇ ਇੱਧਰ ਗੋਹਾ ਪਿਆ ਜੀ, ਹੱਥੋਂ ਸਿੱਟੂਗਾ ਮੈਂ। ਇੱਧਰ ਆਪਣੀਆਂ ਮੱਝਾਂ ਨੂੰ ਪਾ ਤੇ ਨੀਰੇ। ਤੇ ਜੀ ਆਪਣਾ ਵੀ ਅਖੰਡ ਪਾਠ ਦਾ ਭੋਗ ਪੈ ਗਿਆ ਸੀ। ਜੇਕਰ ਕਿਸੇ ਨੇ ਆਪਣਾ ਬਲੌਗ ਨਹੀਂ ਦੇਖਿਆ ਤਾਂ ਜ਼ਰੂਰ ਦੇਖਿਓ ਜੀ। ਤੇ ਉੱਤੇ ਮੰਮੀ ਕਹਿੰਦੀ ਉੱਤੇ ਵੀ ਦਿਖਾਓ ਜੀ। ਹਾਂਜੀ, ਕੈਮਰਾਮੈਨ ਦਿਖਾਊਗਾ। ਉੱਤੇ ਵੀ ਬਹੁਤ ਕੱਪੜੇ ਜ਼ਿਆਦਾ ਪਏ ਨੇ। ਤੇ ਆਪਾਂ ਗੁਰਦੁਆਰੇ ਆਏ ਸੀ ਹੁਣ ਜੀ, ਰੌਲ ਸੀ ਆਪਣੀ। ਤੇ ਜੀ ਤੇ ਆਪਾਂ ਨੇ ਯਾਰ ਰੁਮਾਲੇ ਸਾਹਿਬ ਪਏ ਸੀ, ਆਪਣਾ ਅਖੰਡ ਪਾਠ ਸੀ। ਤੇ ਜਿਹਦਾ ਵੀ ਕਿਸੇ ਵੀ ਘਰ ਦਾ ਮਤਲਬ ਕਿ ਅਖੰਡ ਪਾਠ ਹੁੰਦਾ ਹੈਗਾ, ਉਹਨੂੰ ਕੱਪੜੇ ਧੋਣੇ ਪੈਂਦੇ ਹੁੰਦੇ ਆ ਮਹਾਰਾਜ ਜੀ ਦੇ ਸਰੋਹ ਹੋਣੇ ਜੀ, ਉਹ ਰੁਮਾਲਾ ਸਾਹਿਬ ਨੇ। ਤੇ ਹੁਣ ਨਾਲੇ ਆਪਾਂ ਬਾਬਾ ਜੀ ਨੂੰ ਇਹ ਫੜਾ ਕੇ ਆਵਾਂਗੇ, ਦੇਖ ਸਕਦੇ ਹੋ ਤੁਸੀਂ ਇਹ ਰੁਮਾਲਾ ਸਾਹਿਬ ਨੇ ਜੀ। ਆਪਾਂ ਨੂੰ ਸੇਵਾ ਮਿਲੀ ਸੀ, ਆਪਾਂ ਕੀਤੀ। ਤੇ ਜੀ ਆ ਤੇ ਤੁਹਾਨੂੰ ਅੱਜ ਦਾ ਆਪਾਂ ਜੋ ਗੁਰਦੁਆਰਾ ਸਾਹਿਬ ਗਏ ਸੀ ਜੀ, ਤੁਹਾਨੂੰ ਕਿੱਦਾਂ ਦਾ ਲੱਗਿਆ ਬਲੌਗ ਆਪਣੇ? ਜੇਕਰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਤੇ ਇਹੋ ਜਿਹੀ ਵੀਡੀਓ ਜੇਕਰ ਤੁਹਾਨੂੰ ਹੋਰ ਚਾਹੀਦੀਆਂ ਹੁੰਦੀਆਂ ਤਾਂ ਆਪਾਂ ਨੂੰ ਜ਼ਰੂਰ ਦੱਸਿਆ ਕਰੋ। ਇੱਧਰ ਆਪਣਾ ਕੋਕੋ ਬੈਠਾ ਹੈਗਾ, ਹੇ ਕੋਕੀ। ਤੇ ਜੀ ਆਪਣੇ ਵੀਡੀਓ ਨੂੰ ਲਾਈਕ, ਸ਼ੇਅਰ ਸ਼ੇਅਰ ਜ਼ਰੂਰ ਕਰਿਆ ਕਰੋ ਵੀਰ ਬਣ ਕੇ। ਸ਼ੇਅਰ ਸਾਰੇ ਜਾਣੇ ਆਪਣੀ ਵੀਡੀਓ ਨੂੰ ਕਰਿਆ ਕਰੋ, ਸਾਰੇ ਜਾਣੇ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ।
ਅਮਾਨ, ਕਾਲਾ ਪਰਨਾ ਕਿੱਥੇ ਤੇਰਾ?
ਕਾਲਾ ਪਰਨਾ ਗਵਾਚ ਗਿਆ। ਹਾਂਜੀ, ਮਤਲਬ ਡੈਡੀ ਆਪਣਾ ਬਾਹਰ ਕਰ ਰਿਹਾ ਸਫਾਈ, ਦੇਖ ਸਕਦੇ ਹੋ ਆ ਮੁੰਡਿਆ, ਦੇਖ ਸਕਦੇ ਹੋ ਮਿੱਤਰੋ, ਇਹ ਆਪਣਾ ਅਨਲੌਕ ਹੋ ਗਿਆ। ਕਿਵੇਂ ਚੱਕੋ ਜੀ। ਡੈਡੀ ਨੇ ਜਿਹੜੇ ਫਾਲਤੂ ਸੀਗੀਆਂ ਪੱਟ ਕੇ ਸਿੱਟਤੀਆਂ ਜੀ, ਕਿਉਂਕਿ ਬਹੁਤ ਜ਼ਿਆਦਾ ਭਿੰਡੀਆਂ ਆਪਾਂ ਨੂੰ ਇੰਨੀਆਂ ਭਿੰਡੀਆਂ ਚਾਹੀਦੀਆਂ ਨੇ, ਬਸ ਛੇ ਸੱਤ ਬੁੱਝੀ ਬਹੁਤ ਹੁੰਦੇ, ਮੈਂ ਤਾਂ ਬਹੁਤ ਲਾਤੇ। ਫਿਰ ਵੀ ਡੈਡੀ ਨੇ ਐਵੇਂ ਬਰਲੀਆਂ ਬਰਲੀਆਂ ਕਰਤੀਆਂ। ਤੇ ਇੱਧਰ ਦੇਖ ਲਓ ਇੱਕ ਸਾਈਡ, ਤੇ ਇੱਧਰ ਫਲੀਆਂ ਆ ਗਈਆਂ, ਗਵਾਰਾ, ਉਹ ਗਵਾਰਾ ਹੈਗਾ ਜੀ, ਤੁਹਾਨੂੰ ਪਤਾ ਹੀ ਹੈ, ਦੱਸਿਆ ਹੋਇਆ ਆਪਾਂ। ਤੇ ਇੱਧਰ ਆਪਾਂ ਡੈਡੀ ਨੇ ਸਿੱਧੀ ਤਾਰ ਕਰਤੀ ਇੱਥੋਂ ਉੱਥੋਂ ਤੱਕ। ਤੇ ਇੱਧਰ ਆਪਣਾ ਪਾਰਕ ਆ ਗਿਆ, ਬਣਨਾ ਸ਼ੁਰੂ ਹੋ ਗਿਆ। ਆਇਓ ਤੁਹਾਨੂੰ ਦਿਖਾਉਣੇ ਆਪਾਂ। ਹੁਣ ਤਾਂ ਸਿੱਧਾ ਇੱਥੋਂ ਦੀ ਡਾਇਰੈਕਟ ਹੋ ਗਿਆ ਆਪਾਂ ਨੂੰ ਲੰਘਣਾ ਹੈ ਮੁੰਡਿਆ। ਆ ਦੇਖੋ, ਦੇਖ ਸਕਦੇ ਹੋ ਮਿੱਤਰੋ, ਇਹ ਬਣ ਕੇ ਹੋ ਗਿਆ ਤਿਆਰ, ਵਿਚਾਲਿਆ ਤੁਰਨ ਵਾਲਾ ਹੋ ਗਿਆ। ਇੱਧਰ ਆਪਣੇ ਅਖੰਡ ਪਾਠ ਚੱਲੀ ਜਾਂਦੇ, ਤੁਹਾਨੂੰ ਪਤਾ ਹੀ ਹੈ। ਹਾਂ, ਇਹ ਬਹੁਤ ਔਖਾ ਹੈ ਮੈਂ ਵੀ ਜੀ। ਹਾਂ, ਕੋਕੋ ਨੂੰ ਫੁਰ ਖੁਸ਼ੀ ਖੁਸ਼ੀ ਚੜੀ ਪਈ ਆ। ਪਾਣੀ ਵੀ ਲਾਤਾ ਸੀ ਡੈਡੀ, ਪਾਣੀ ਵੀ ਲਾਤਾ ਸੀ ਜੀ ਇਹਨੂੰ। ਚੱਲ ਵਧੀਆ, ਬਹੁਤ ਜ਼ਿਆਦਾ ਕੱਖ ਹੋ ਰਹੇ ਸੀ। ਆ ਵੀ ਬਹੁਤ ਵੱਡੀ ਹੋ ਗਈ ਹੁਣ ਤਾਂ।
ਆ ਕਦਾ ਬੁੱਝਾ ਜਿਹੜੀ ਐਡੇ ਪੱਤੇ ਹੋਏ? ਕੱਦੂ ਆ, ਕੱਦੂ ਆ ਜੀ। ਇਹ ਪੱਤੀ ਵਾਲੇ ਵੱਡੇ ਆ। ਇਹ ਪੱਤੇ ਐਡੇ ਕਿਵੇਂ ਹੋ ਗਏ ਡੈਡੀ? ਐਡੇ ਐਡੇ ਹੁੰਦੀ ਨੀ ਮੈਂ ਸੁਣਿਆ। ਪੱਤਾ ਦੇਖੋ ਜੀ, ਅਲੱਗ ਹੀ ਦਿਖਦਾ।
ਉਹ ਰਹਿ ਗਏ, ਲੈ ਮੈਂ ਤਾਂ ਟਾਈਮ ਹੋ ਗਿਆ। ਕਸੀਆ ਫੇਰ ਦੀ।
ਨਾ ਨਾ, ਹਲੇ ਨਹੀਂ ਹੋਇਆ ਟਾਈਮ।
ਅੱਠ ਵੱਜ ਗਏ।
ਨਹੀਂ ਵੱਜੇ ਨਹੀਂ।
ਹੋਰ ਆਹ ਦੇ ਰੋਲ ਬਾਈ।
ਨਾ ਨਾ, ਇਹ ਤਾਂ ਬਦਲਿਆ। ਭੁੰਡੀਆਂ ਨੂੰ ਮਾਰਨ ਵਾਲੀ ਜੀ ਦਵਾਈ ਇਹ, ਦੇਖ ਸਕਦੇ ਹੋ।
ਆਵੇਂ ਤਾਂ ਹੈ ਨਹੀਂ ਜੋਤੀ।
ਆਏ ਆ ਦੇਖੋ ਜੀ, ਐ ਤਾਂ ਹੀ ਇਹਦੇ ਫਲ ਨਹੀਂ ਲੱਗਣ ਲੱਗੇ, ਕਿਉਂਕਿ ਇਹ ਤੇ
ਹੈਂ
ਹਲੇ ਭੁੰਡੀਆਂ ਲੱਗੀਆਂ ਪਈਆਂ ਸੀ ਜੀ।
ਲੱਗੇ ਨਹੀਂ ਹਾਲਦਾ ਵੀ ਕੁਛ।
ਸੁੰਡੀਆਂ ਲੱਗੀਆਂ ਸੀ ਇਹ ਤੇ ਜੀ, ਇਸ ਲਈ ਸਬਜ਼ੀ ਵੱਡੀ ਨਹੀਂ ਹੁੰਦੀ।
ਜੋਤੀ ਚ ਹੈਂ ਦੱਸ ਦੇ।
ਇਸ ਤਰ੍ਹਾਂ ਛਿੜਕਦੇ ਹੁੰਦੇ ਦੇਖ ਸਕਦੇ ਹੋ।
ਦਵਾਈ ਦੇ ਦੇ ਨਾ ਓਏ।
ਦਵਾਈ ਦੇ ਦੇ।
ਉਹਨੂੰ ਕਹਿੰਦਾ ਉਹ ਸੂਰ ਸੂਰ ਕੁਝ ਇਸ ਤਰ੍ਹਾਂ ਮਾਰਦੇ ਹੁੰਦੇ ਜੀ ਆ। ਦੇਖ ਸਕਦੇ ਹੋ ਜੀ ਤੁਸੀਂ, ਇਸ ਤਰ੍ਹਾਂ ਹੀ ਮਾਰਦੇ रहते इसको। फिर सब्जी अच्छी होती है। जो सुंडियाँ होते हैं वो मर जाती है जी, देख सकते हो तुसी। वेरी इजी काम है ये।
ਦਵਾਈ ਹੈਗੀ ਆ ਜੋਤੀ ਕਹੇ ਨੇ ਤਾਂ।
सही है। यस, डैडी को लग रहा है इसमें दवाई नहीं है और ये इनको ऐसे लग रहा है जी इसमें पानी छिड़क रहे है। ਕੁਝ ਕੁ ਦੇਰ ਨੂੰ ਤੁਹਾਨੂੰ ਇੱਥੇ ਕਮਰੇ ਨਜ਼ਰ ਆਉਣਗੇ ਜੀ ਇਸ ਪਾਰਕ ਦੇ ਵਿੱਚ। ਛਾਂ ਵਾਲਾ ਬੁੱਝਾ ਜੀ ਆਹ, ਪਰ ਉੱਡੇ ਦਾ ਉੱਡੀ ਖੜਾ ਗਾ, ਕਿਹੜਾ ਛਾਂ ਦੂ ਇਹ? ਡੈਡੀ, ਇਹ ਛਾਂ ਤਾਂ ਦਿੰਦਾ ਨਹੀਂ, ਉਹ ਵੀ ਛਾਂ ਦਾ ਕਹਿ ਕੇ ਲਿਆਇਆ ਹੈ ਜੀ। ਇਹ ਛਾਂ ਹੀ ਨਹੀਂ ਦੇਤਾ ਹੈ ਜੀ। ਉਹ ਆ ਗਿਆ ਤੀ, ਛਾਂ ਤਾਂ ਦਿੰਦਾ ਨਹੀਂ ਇਹ।
ਕੀ?
ਆ ਬੁੱਝਾ ਬਦਲਣਾ ਤਾਂ ਹੈਗਾ ਸੀ ਜਿਵੇਂ ਉਹ ਡੇਕਾਂ ਵੱਧ ਗਈਆਂ, ਉਹ ਦੇਖ ਕਿੱਡੀਆਂ ਕਿੱਡੀਆਂ। ਇੱਧਰ ਦੀ ਖੜਾ ਇਹ ਭਾਗੋ। ਗੋਹਾ ਤੂੰ ਚਾਚੀ ਜਗ੍ਹਾ ਕਿਉਂ ਨਹੀਂ ਕਰਦੀ ਹੈਂ? ਦੱਸ ਹੈਂ ਭਾਗੋ, ਗੋਹਾ ਚਾਚੀ ਜਗ੍ਹਾ ਕਿਉਂ ਨਹੀਂ ਕਰਦੀ ਤੂੰ? ਉਹ ਵੀ ਤਾਂ ਮੱਝੀ ਨੇ। ਆਇਆ ਕੱਟਾ ਕਿੰਨਾ ਸਹਿਣਾ। ਆਹ ਦੇਖ ਲਓ ਜੀ, ਤਰਸੀਫ ਲਾ ਰਹੇ ਹੈ। ਕਿੱਥੇ ਕੀਤਾ ਲੈ ਬਾਲਟੀ ਦੇ ਉੱਤੇ।
ਭਾਗੋ
ਇਹ ਪੱਗ।
ਭਾਗੋ ਨੇ ਕਿੱਥੇ ਕਹਿੰਦੇ ਤਸ਼ਰੀਫ ਲਾ
ਤੇ ਜੀ ਅੱਜ ਦਾ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ, ਅਗਲੇ ਵਲੌਗ 'ਚ ਮਿਲਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਤਾਂ ਗਏ ਸੀ ਤੇ ਆਪਾਂ ਸਾਰਾ ਗੁਰਦੁਆਰਾ ਦਿਖਾਇਆ ਜੀ। ਤੁਹਾਨੂੰ ਕਿਵੇਂ ਦਾ ਲੱਗਿਆ ਗੁਰਦੁਆਰਾ ਸਾਹਿਬ, ਆਪਾਂ ਨੂੰ ਜ਼ਰੂਰ ਦੱਸਿਓ। ਧੰਨਵਾਦ।
ਹੁਣ ਨਾ ਬਾਹਰ।
ਨਾ ਨਾ ਲੈ।